ਕਿਸਾਨ ਅੰਦੋਲਨ ਦੀਆਂ ਖਾਸ ਤਸਵੀਰਾਂ ਸ਼ੰਭੂ ਬਾਰਡਰ ਤੋਂ, ਔਰ ਨੌਜਵਾਨੀ ਦਾ ਬੜਾ ਹੀ ਅਹਿਮ ਹਿੱਸਾ ਰਹਿੰਦਾ ਹੈ ਕਿਸਾਨ ਅੰਦੋਲਨ ਦੇ ਵਿੱਚ, ਚਾਹੇ ਉਹ ਪਿਛਲਾ ਕਿਸਾਨ ਅੰਦੋਲਨ ਦੇਖ ਲਓ, ਚਾਹੇ ਇਹ ਵਾਲਾ ਕਿਸਾਨ ਅੰਦੋਲਨ ਦੇਖ ਲਓ। ਨੌਜਵਾਨਾਂ ਨੇ ਜਿਸ ਤਰ੍ਹਾਂ ਬਜ਼ੁਰਗਾਂ ਦਾ ਇਹ ਕਹਿ ਕੇ ਸਾਥ ਦਿੱਤਾ ਕਿ ਬਾਪੂ ਜਿੱਥੇ ਕਹੇਂਗਾ ਉੱਥੇ ਖੜੇ ਆ। ਨੌਜਵਾਨ ਮੌਜੂਦ ਨੇ, ਵੱਖੋ ਵੱਖ ਪਿੰਡਾਂ ਤੋਂ ਨੇ, ਔਰ ਜਦੋਂ ਇੱਥੋਂ ਗੁਜ਼ਰ ਰਹੇ ਸੀ ਤਾਂ ਕਿਸਾਨੀ ਤੇ ਹੀ ਚਰਚਾ ਹੋ ਰਹੀ ਸੀ, ਧਰਨੇ ਤੇ ਹੀ ਚਰਚਾ ਹੋ ਰਹੀ ਸੀ। ਵੀਰੇ, ਤੁਸੀਂ ਕੁਝ ਕਹਿ ਰਹੇ ਸੀ ਉਦੋਂ?
ਇਹ ਤਾਂ ਪਟਿਆਲੇ ਧਰਨਾ ਸੀ ਬਿਜਲੀ ਬੋਰਡ ਤੇ, ਉੱਥੇ ਦੀ ਗੱਲ ਸ਼ੇਅਰ ਕਰ ਰਹੇ ਸੀ ਡੱਲੇਵਾਲ ਸਾਹਿਬ, ਸਾਡਾ ਸਿੱਧੂਪੁਰ ਜਥੇਬੰਦੀ ਹੈ, ਤੇ ਫਰੀਦਕੋਟ ਧਰਨੇ ਦੀ ਅਸੀਂ ਕੰਪੇਅਰ ਕਰ ਰਹੇ ਸੀ ਉਹਦੇ ਨਾਲ। ਜਿਹੜੇ ਫਰੀਦਕੋਟ ਸਾਈਡ ਸਾਡੇ ਪ੍ਰਧਾਨ ਜੀ ਜਿੱਥੇ ਦੇ, ਉਹ ਏਰੀਆ ਸਾਡੇ ਤੋਂ ਜ਼ਿਆਦਾ ਖੇਤੀ ਮਤਲਬ ਧਰਨੇ ਸਾਈਡ ਇਦਾਂ ਇੰਟਰਸਟ ਰੱਖਦੇ ਨੇ, ਆਪਣੇ ਸੰਘਰਸ਼ ਸਾਡੇ ਤੋਂ ਜ਼ਿਆਦਾ ਕਰਦੇ ਨੇ। ਅਸੀਂ ਇਹੀ ਕਹਿੰਦੇ ਹਾਂ ਆਪਣੇ ਪਟਿਆਲੇ ਵਾਲੇ ਲੋਕਾਂ ਨੂੰ, ਵੱਧ ਤੋਂ ਵੱਧ ਮੋਰਚੇ ਜਾਓ। ਇਹ ਅਸੀਂ ਫਰੀਦਕੋਟ ਵਾਲੇ ਧਰਨੇ ਦੀ ਗੱਲ ਕਰ ਰਹੇ ਸੀ ਪ੍ਰਧਾਨ ਸਾਹਿਬ ਦੀ।
ਫਰੀਦਕੋਟ ਹੀ ਹੋ?
ਨਹੀਂ, ਅਸੀਂ ਤਾਂ ਪਟਿਆਲੇ 'ਚ। ਹਾਂਜੀ।
ਪਟਿਆਲੇ ਤੋਂ। ਜਿਹੜੇ ਫਰੀਦਕੋਟ ਵਾਲਿਆਂ ਨੂੰ ਅਪੀਲ ਕਰ ਰਹੇ ਹੋ?
ਅਸੀਂ ਉਹਨਾਂ ਨੂੰ ਕਹੋ ਬਹੁਤ ਉਹ ਬਹੁਤ ਉਹ ਸਾਡੇ ਤੋਂ ਵੱਧ ਸੰਘਰਸ਼ੀ ਲੋਕ ਨੇ।
ਅਸੀਂ ਵੱਧ ਸੰਘਰਸ਼ੀ ਮੰਗਣੇ ਜਿਹੜੇ ਉਧਰ ਦੇ ਲੋਕ ਨੇ ਜੀ, ਮਾਲਵੇ ਤੋਂ ਉੱਪਰ ਸੰਗਰੂਰ ਟੱਪ ਕੇ, ਉਹ ਲੋਕ ਸਾਡੇ ਨਾਲੋਂ ਵੱਧ ਸੰਘਰਸ਼ੀ ਨੇ। ਸਾਡਾ ਇਲਾਕਾ ਚੱਲਦਾ ਹੈ ਪਰ ਉਹਨਾਂ ਨੇ ਘੱਟ ਚੱਲਦਾ ਹੈ। ਸਾਡਾ ਕਹਿਣ ਦਾ ਮਤਲਬ ਇਹ ਹੈ, ਅਸੀਂ ਮਾਣ ਕਰਦੇ ਹਾਂ।
ਉਹਨਾਂ ਤੋਂ ਘੱਟ ਜਾ।
ਜਿਸ ਤਰ੍ਹਾਂ ਤੁਸੀਂ ਦੇਖੋ ਮਾਝਾ ਖੜਾ ਹੈ, ਇਹਦੇ ਇੱਥੇ ਇਸ ਬਾਰਡਰ ਤੇ ਜ਼ਿਆਦਾ ਮਾਝਾ ਖੜਾ ਹੈ ਤੇ ਜਿਹੜਾ ਖਨੌਰੀ ਬਾਰਡਰ ਹੈ ਉੱਥੇ ਜ਼ਿਆਦਾ ਮਾਲਵਾ ਖੜਾ ਹੈ। ਠੀਕ ਹੈ ਜੀ। ਇਹ ਕਹਿੰਦੇ ਵੀ ਜਿਹੜਾ ਮਾਝਾ ਏਰੀਆ ਤੇ ਉਧਰੋਂ ਸੰਗਰੂਰ ਤੋਂ ਪਰਲਾ ਏਰੀਆ, ਇਹ ਫਰੀਦਕੋਟ, ਫਿਰੋਜ਼ਪੁਰ ਹੋ ਗਿਆ, ਮੋਗਾ ਸਾਈਡ ਹੋ ਗਿਆ, ਮੁਕਤਸਰ ਹੋ ਗਿਆ, ਫਿਰ ਇਹ ਏਰੀਏ ਦੇ ਵਿੱਚ ਲੋਕ ਸੰਘਰਸ਼ੀ ਨੇ, ਵੱਧ ਸੰਘਰਸ਼ੀ ਨੇ। ਅਸੀਂ ਇਸ ਚੀਜ਼ ਗੱਲ ਨਹੀਂ, ਉਹ ਆ ਰਹੇ ਨੇ ਜੀ, ਉਹ ਵੱਧ ਸਾਡੇ ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ,
ਤੇ ਉਹਨਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ। ਕਿਹਨੂੰ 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 ਨਹੀਂ, ਕਿਹੜਾ ਨਹੀਂ ਆਇਆ, ਕਿਹਨੂੰ ਆਉਣਾ?
ਪਟਿਆਲੇ ਜ਼ਿਲ੍ਹੇ ਨੂੰ ਵੱਧ ਆਉਣਾ ਚਾਹੀਦਾ ਜੀ ਅੱਗੇ।
ਪਟਿਆਲੇ ਇਲਾਕੇ ਜ਼ਿਲ੍ਹੇ ਨੂੰ ਅਪੀਲ ਕਰਦੇ ਹਾਂ। ਵੈਸੇ ਇਸ ਵਾਰੀ ਅਸੀਂ ਇਸ ਚੀਜ਼ ਦਾ ਮਾਣ ਕਰਦੇ ਹਾਂ ਵੀ ਜਿੰਨਾ ਸੇਵਾ ਕਰ ਰਹੇ ਨੇ ਡਟ ਕੇ, ਲੰਗਰਾਂ ਦੀ ਸੇਵਾ, ਕਿਸੇ ਵੀ ਚੀਜ਼ ਦੀ ਲੋੜ ਪੈ ਰਹੀ ਹੈ, ਸਾਡਾ ਇਲਾਕਾ ਖੁੱਲ ਕੇ ਆ ਰਿਹਾ। ਵੈਸੇ ਪਿਛਲੇ ਅੰਦੋਲਨ ਨਾਲੋਂ ਇਸ ਵਾਰੀ ਵੱਧ ਚੜ੍ਹ ਕੇ ਹਿੱਸਾ ਹੁਣ ਪਾ ਰਹੇ ਨੇ ਲੋਕ।
ਵੱਧ ਚੜ ਕੇ ਸੇਵਾ ਜੀ।
ਨੌਜਵਾਨਾਂ ਦਾ ਬਹੁਤ ਅਹਿਮ ਯੋਗਦਾਨ ਵੀ ਰਹਿੰਦਾ ਨਾ, ਨੌਜਵਾਨਾਂ ਨੂੰ ਅੱਗੇ ਆਉਣਾ ਜ਼ਰੂਰੀ।
ਬਿਲਕੁਲ ਜੀ ਬਿਲਕੁਲ। ਦੇਖੋ ਨੌਜਵਾਨਾਂ ਨੂੰ ਸਾਡੇ ਲੀਡਰ ਸਾਹਿਬਾਨ ਬੜੇ ਸਿਆਣੇ ਨੇ ਤੇ ਸਿਧਾਂਤਾਂ ਤੇ ਚੱਲਣ ਵਾਲੇ ਨੇ, ਤੇ ਉਹਨਾਂ ਨੇ ਇਹੀ ਕਿਹਾ ਵੀ ਦੇਖੋ ਨੌਜਵਾਨਾਂ ਨੂੰ ਜੋਸ਼ ਦੇ ਨਾਲ ਹੋਸ਼ ਵੀ ਕਾਇਮ ਰੱਖਣਾ ਚਾਹੀਦਾ ਹੈ। ਜੇ ਹੋਸ਼ ਕਾਇਮ ਰਹੂਗਾ ਤਾਂ ਹੀ ਆਪਾਂ ਲੜਾਂਗੇ। ਤੇ ਉਹ ਸੋ ਹੁਣ ਵੀ ਇਹੀ ਹੈ, ਸਾਡੇ ਤੱਕ ਸਾਡੇ ਲੀਡਰ ਅੱਗੇ ਲੱਗ ਕੇ ਸਾਨੂੰ ਕੋਈ ਆਰਡਰ ਨਹੀਂ ਦਿੰਦੇ, ਅਸੀਂ ਆਰਾਮ ਨਾਲ ਬੈਠੇ ਹਾਂ। ਅਸੀਂ ਤਾਂ ਜੀ ਪਹਿਲੇ ਦਿਨ ਤੋਂ ਇੱਥੇ ਸੀਗੇ, ਅਸੀਂ ਆਪਣੇ ਪਿੰਡੇ ਦੇ ਹੰਢਾਇਆ ਜੀ ਜਿਹੜਾ ਪਹਿਲੇ ਦਿਨ ਤੋਂ ਲੈ ਕੇ। ਚਲੋ ਇੱਕ ਦੋ ਦਿਨ ਦੇ ਵਿੱਚ ਅਸੀਂ ਚਲੋ ਅੱਜ ਘਰ ਜਾ ਕੇ ਮਾੜਾ ਮੋਟਾ ਕੱਪੜੇ ਕੁਪੜੇ ਚੇਂਜ ਕਰਾਏ ਨੇ ਇਲਾਕੇ ਕਰਕੇ, ਨਹੀਂ ਅਸੀਂ ਇੱਥੇ, ਸਾਡੀ ਟਰਾਲੀਆਂ ਇੱਥੇ ਖੜੀਆਂ ਨੇ ਜੀ। ਬਾਕੀ ਚਲੋ ਲੀਡਰ ਤਾਂ ਸਾਰੇ ਹੀ ਰਹੇ ਨੇ, ਸਭ ਨੇ ਯੋਗਦਾਨ ਪਾ ਰਹੇ ਨੇ, ਪਰ ਅਸੀਂ ਮਾਣ ਮਹਿਸੂਸ ਕਰਦੇ ਹਾਂ। ਅੱਗੇ ਵੀ ਸਾਨੂੰ ਜਿਸ ਤਰ੍ਹਾਂ ਵੀ ਆਰਡਰ ਆਏਗਾ ਅਸੀਂ ਲੀਡ ਤੇ ਹੀ ਰਹਾਂਗੇ ਜੀ।
ਪ੍ਰਸਤਾਵ ਕੇਂਦਰ ਦੇ ਰਹੀ ਹੈ ਕਿਸਾਨਾਂ ਨੂੰ ਪੰਜ ਕੁ ਫਸਲਾਂ ਤੇ ਐਮਐਸਪੀ ਦੇਣ ਦਾ, ਉਸ ਤੋਂ ਬਾਅਦ ਉਹ ਪ੍ਰਸਤਾਵ ਠੁਕਰਾ ਦਿੱਤਾ ਗਿਆ।
ਹਾਂਜੀ
ਤੁਹਾਨੂੰ ਕੀ ਲੱਗਦਾ ਹੈ ਕਿ ਸਹਿਮਤੀ ਬਣਨੀ ਚਾਹੀਦੀ ਹੈ? ਕਿਉਂਕਿ ਮੰਗਾਂ ਤੁਹਾਡੀਆਂ ਬਹੁਤ ਅਹਿਮ ਨੇ, ਬਹੁਤ ਮੁੱਖ ਨੇ, ਇਹਨਾਂ ਤੇ ਵਿਚਾਰ ਚਰਚਾ ਹੋਣੀ ਬਹੁਤ ਜ਼ਰੂਰੀ ਹੈ।
ਜੀ ਜੀ ਜੀ
ਕਈ ਮੀਟਿੰਗਾਂ ਹੋ ਵੀ ਚੁੱਕੀਆਂ।
ਦੇਖੋ ਜੀ, ਸਰਕਾਰ ਨੇ ਸਾਨੂੰ ਪ੍ਰਸਤਾਵ ਦਿੱਤਾ ਕੰਟਰੈਕਟ ਫਾਰਮਿੰਗ ਦਾ। ਕੰਟਰੈਕਟ ਫਾਰਮਿੰਗ ਨੂੰ ਅਸੀਂ ਪਿਛਲੇ ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਵੇਲੇ ਨਕਾਰ ਚੁੱਕੇ ਹਾਂ। ਅਸੀਂ ਕਹਿੰਦੇ ਹਾਂ ਸਰਕਾਰ ਕੋਲ ਏਜੰਸੀਆਂ ਨੇ, ਐਫਸੀਆਈ ਹੈ, ਨੈਫੈਡ ਹੈ, ਸਿੱਧਾ ਖਰੀਦ ਕਰਕੇ ਆਪਣੇ ਥਰੂ ਉਹ ਜਿਵੇਂ ਮਰਜ਼ੀ ਦੇਈ ਜਾਵੇ ਪ੍ਰਾਈਵੇਟ ਅਦਾਰੇ ਨੂੰ।
ਮਾਵਾਂ ਨੇ ਬੜੇ ਲਾਡਾਂ ਨਾਲ, ਚਾਵਾਂ ਨਾਲ ਆਪਣੇ ਪੁੱਤ ਪਾਲੇ ਹੁੰਦੇ ਨੇ, ਔਰ ਮਾਵਾਂ ਜਦੋਂ ਇੱਥੇ ਧਰਨੇ ਤੇ ਤੋਰਦੀਆਂ ਤਾਂ ਕੀ ਕਹਿ ਕੇ ਤੋਰਦੀਆਂ?
ਬਸ ਜੀ, ਉਹ ਤਾਂ ਇੱਕੇ ਗੱਲ ਕਹਿੰਦੇ ਨੇ ਵੀ ਜਾਓ ਪੁੱਤ, ਆਪਦਾ ਫਤਿਹ ਹੀ ਕਰਕੇ ਆਇਓ ਕੰਮ ਨੂੰ, ਵੀ ਜਿਹੜੇ ਕੰਮ ਨੂੰ ਤੁਸੀਂ ਹੁਣ ਹੱਥ ਪਾਇਆ ਵੀ ਇਹ ਕੰਪਲੀਟ ਕਰਨਾ ਤੁਸੀਂ। ਤੇ ਸਾਡੇ ਜਿਹੜੇ ਆਗੂ ਨੇ, ਉਹ ਬੜੇ ਹੋਸ਼ ਨਾਲ ਇਸ ਸੰਵਿਧਾਨ ਨੂੰ ਚਲਾ ਰਹੇ ਨੇ। ਬਾਕੀ ਜਿਵੇਂ ਸਾਨੂੰ ਉਹ ਕਹਿਣਗੇ, ਅਸੀਂ ਉਵੇਂ ਉਵੇਂ ਚੱਲਾਂਗੇ ਜੀ। ਬਾਕੀ ਦੇਖੋ, ਜੋਸ਼ ਤਾਂ ਜਵਾਨੀ 'ਚ ਸਾਰਿਆਂ 'ਚ ਹੁੰਦਾਗਾ, ਪਰ ਐਂ ਆ ਵੀ ਸਾਡੇ ਜਿਹੜੇ ਮੋਹਰੀ ਨੇ, ਜਿਵੇਂ ਸਾਨੂੰ ਉਹ ਕਹਿਣਗੇ, ਜਿਵੇਂ ਸਾਡੀ ਉਹ ਡਿਊਟੀ ਲਾਉਣਗੇ, ਅਸੀਂ ਉਵੇਂ ਨਿਭਾਵਾਂਗੇ ਜੀ। ਜੇ ਸਾਨੂੰ ਅੱਗੇ ਕਹਿਣਗੇ, ਅਸੀਂ ਸਭ ਤੋਂ ਅੱਗੇ ਤੁਰਨ ਲਈ ਤਿਆਰ ਹਾਂ ਜੀ।
ਕਿਹਨੂੰ ਕਹਿ ਰਹੇ ਸੀ ਕਿ ਦਿੱਲੀ ਚਲੋ, ਸ਼ੁਰੂ ਕਰਾਂਗੇ ਅੰਦੋਲਨ, ਦਿੱਲੀ ਦਾ ਰੁਖ ਕਰਾਂਗੇ?
ਹਾਂਜੀ ਹਾਂਜੀ, ਸਾਡੀਆਂ ਤਿਆਰੀਆਂ ਨੇ ਜੀ ਬਿਲਕੁਲ।
ਕੀ ਤਿਆਰੀਆਂ ਨੇ ਖਾਸ?
ਖਾਸ ਤਿਆਰੀਆਂ ਦੇਖੋ, ਜਿਸ ਚੀਜ਼ ਦੀ ਵੀ ਲੋੜ ਪਊਗੀ। ਪਹਿਲਾਂ ਸਾਡੀ ਮੰਗ ਇਹ ਹੈ ਵੀ ਸਰਕਾਰ ਨੂੰ ਵੀ ਸਾਨੂੰ ਸ਼ਾਂਤਪੂਰਵਕ ਅੱਗੇ ਜਾਣ ਦਿੱਤਾ ਜਾਵੇ, ਕਿਉਂਕਿ ਜਿਹੜੇ ਜਵਾਨ ਖੜੇ ਨੇ ਸਾਡੇ ਵੀਰ ਭਰਾ ਨੇ, ਕਿਉਂਕਿ ਕਿਸਾਨ ਦਾ ਪੁੱਤਰ ਹੀ ਬਾਰਡਰ ਤੇ ਖੜਦਾ ਹੈ, ਠੀਕ ਹੈ ਜੀ। ਜਿਹੜੇ ਆਮ ਲੋਕ ਨੇ, ਇਹਨਾਂ ਦੇ ਪੁੱਤਰ ਹੀ ਫੌਜ ਦੇ ਵਿੱਚ ਨੇ, ਆਮ ਆਮ ਹੀ ਕਿਸਾਨ ਹੀ ਖੇਤੀ ਕਰਦਾ ਹੈ। ਸੋ ਸਾਡੀ ਇਹੀ ਹੈ ਵੀ ਜਿਹੜੀ ਸਰਕਾਰ ਨੂੰ ਵੀ ਸ਼ਾਂਤੀਪੂਰਵਕ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਅੱਗੇ ਜਾਣ ਲਈ ਤਿਆਰ ਹਾਂ ਜੀ।
ਸਾਰਾ ਦਿਨ ਕੀ ਚਰਚਾਵਾਂ ਹੁੰਦੀਆਂ ਨੇ? ਸਾਰਾ ਦਿਨ ਇਹੀ ਚਰਚਾ ਹੁੰਦੀ ਹੈ। ਆ ਆਸ਼ਿਆਨਾ ਜਿਹਾ ਤੁਸੀਂ ਬਣਾਇਆ ਹੋਇਆ ਹੈ, ਆ ਸੋਫਾ ਲੱਗਿਆ, ਗੱਦੇ ਲੱਗੇ ਨੇ, ਉਹ ਖਾਣ ਪੀਣ ਦਾ ਸਮਾਨ ਹੈ। ਕੀ ਗੱਲਾਂ ਹੁੰਦੀਆਂ ਨੇ ਇੱਥੇ ਸਾਰਾ ਦਿਨ?
ਪੰਜਾਬੀਆਂ ਦੇ ਖੁੱਲੇ ਡੁੱਲੇ ਸੁਭਾਅ ਨੇ ਜੀ, ਦੇਖੋ ਹੱਸਦੇ ਖੇਲਦੇ ਆ। ਸੋ ਜੇ ਕੋਈ ਮੁਸ਼ਕਲ ਦਾ ਟਾਈਮ ਹੈ, ਉਹ ਵੀ ਸਾਨੂੰ ਹੱਸ ਕੇ ਕੱਟਣਾ ਆਉਂਦਾ ਹੈ। ਪਰ ਜਿਹੜਾ ਇਸ ਟਾਈਮ ਦਾ ਸਾਡੇ ਕੋਲ ਫੁਰਸਤ ਦਾ ਵੇਲਾ ਹੈ, ਅਸੀਂ ਹੱਸ ਖੇਡ ਕੇ ਹੰਢਾਉਂਦੇ ਆ। ਸਾਡੇ ਮਾਝੇ ਵਾਲੇ ਭਾਈ ਆਏ ਹੋਏ ਨੇ, ਮਾਲਵੇ ਵਾਲੇ ਆਏ ਹੋਏ ਨੇ, ਜਾਣ ਪਛਾਣ ਵਧਾਉਂਦੇ ਆ ਅਸੀਂ।
ਦੁਆਬੇ ਵਾਲੇ ਨਹੀਂ ਆਏ?
ਦੁਆਬੇ ਵਾਲੇ ਵੀ ਹੈਗੇ ਨੇ ਜੀ, ਦੁਆਬੇ ਵਾਲੇ ਪਿੱਛੇ ਜਲੰਧਰਾਂ ਦੀਆਂ ਟਰਾਲੀਆਂ ਖੜੀਆਂ ਨੇ ਬਥੇਰੀਆਂ ਜੀ, ਉਹ ਵੀ ਸਾਡੇ ਭਾਈ ਨੇ। ਸਾਨੂੰ ਐ ਹੁੰਦਾ ਵੀ ਹਾਂ ਅਸੀਂ ਜਾਣ ਪਛਾਣ ਵਧਾਈਏ, ਕਿਉਂਕਿ ਪਿੱਛੇ ਜਿਹੜਾ ਦਿੱਲੀ ਵੇਲੇ ਅੰਦੋਲਨ ਸੀਗਾ, ਰਿਸ਼ਤੇਦਾਰੀਆਂ ਕਾਇਮ ਹੋ ਗਈਆਂ, ਵਿਆਹ ਵੀ ਹੋ ਗਏ ਵਿੱਚੇ, ਤੁਹਾਨੂੰ ਪਤਾ ਹੀ ਹੈ ਰਿਸ਼ਤੇ ਉਹ। ਸੋ ਇਸੇ ਤਰ੍ਹਾਂ ਸਬੱਬ ਬਣਦਾ ਹੈ ਕਿ ਅਸੀਂ ਇਕੱਠੇ ਹੋ ਜਾਂਦੇ ਹਾਂ। ਅੱਗੇ ਦੇ ਅੱਗੇ ਸਾਡਾ ਪੰਜਾਬ ਹੈ, ਸਾਨੂੰ ਕਿਤੇ ਲੋੜ ਪੈਂਦੀ ਹੈ ਉਹ ਸਾਡੀ ਮਦਦ ਕਰਦੇ ਨੇ, ਜਦੋਂ ਸਾਨੂੰ ਉਹਨਾਂ ਨੂੰ ਲੋੜ ਪਊਗੀ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਬਈ ਇੱਧਰ ਆਓ, ਤੁਸੀਂ ਬਹੁਤ ਗੱਲਾਂ ਕਰ ਰਹੇ ਸੀਗੇ, ਤੁਸੀਂ ਹੁਣ ਪਿੱਛੇ ਜਾ ਕੇ ਬਹਿ ਗਏ। ਜਦੋਂ ਕਿਸੇ ਨੌਜਵਾਨ ਨੂੰ, ਕਿਸੇ ਦੋਸਤ ਮਿੱਤਰ ਨੂੰ ਕਹਿੰਦੇ ਹੋ, ਜਿਵੇਂ ਇਹਨਾਂ ਨੇ ਕਿਹਾ ਜਾਂ ਤੁਸੀਂ ਕਿਹਾ ਵੀ ਚੱਲ ਅੰਦੋਲਨ ਚੱਲੀਏ, ਤੇ ਉਹ ਕਹਿ ਦਿੰਦਾ ਕਿ ਨਹੀਂ, ਸਮਾਂ ਨਹੀਂ ਹੈਗਾ ਮੇਰੇ ਕੋਲ, ਜਾਂ ਮੈਂ ਸਾਰਾ ਦਿਨ ਉੱਥੇ ਨਹੀਂ ਆਪਣਾ ਦਿਨ ਖਰਾਬ ਕਰ ਸਕਦਾ, ਉਦੋਂ ਕਿਵੇਂ ਦਾ ਮਹਿਸੂਸ ਹੁੰਦਾ? ਕਿਉਂਕਿ ਰੋਟੀ ਤਾਂ ਉਹ ਵੀ ਖਾਂਦਾ।
ਦੇਖੋ ਜੀ, ਅਸਲ ਦੇ ਵਿੱਚ ਕੀ ਹੈ, ਇੱਥੇ ਹਰੇਕ ਬੰਦਾ ਪਹੁੰਚ ਰਿਹਾ ਹੈ। ਪਿੰਡਾਂ ਦੇ ਵਿੱਚ ਨਾ ਐਡੀ ਤੁਸੀਂ ਐ ਜਾਗਰਤੀ ਆਈ ਹੋਈ ਹੈ, ਇਹਨਾਂ ਲੋਕਾਂ ਨੂੰ ਉਤਸ਼ਾਹ ਹੈ ਵੀ ਦੁੱਧ, ਲੰਗਰ ਦੀ ਚੀਜ਼, ਪੈਸਾ ਟਕਾ ਕਿਸੇ ਚੀਜ਼ ਨੂੰ ਜਵਾਬ ਨਹੀਂ ਦੇ ਰਹੇ ਸਾਨੂੰ। ਸਾਡੀ ਜੇਬ 'ਚ ਅਸੀਂ ਲਾਉਣ ਦਾ ਜਿਗਰਾ ਵੀ ਰੱਖਦੇ ਹਾਂ।